ਸਾਰੀਆਂ ਸੰਗਤਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਜ਼ਿਲ੍ਹਾ ਰੋਪੜ, ਆਸ-ਪਾਸ ਦੇ ਇਲਾਕਿਆਂ ਦੇ ਨਗਰਾਂ ਦੇ ਪ- ਪੰਚ ਸਰਪੰਚ ਸਾਹਿਬਾਨ ਤੇ ਨਾਲ ਬਾਬਾ ਗਾਜੀਦਾਸ ਕਲੱਬ ਦੀ ਸਮੁੱਚੀ ਟੀਮ ਬਾਬਾ ਜੀ ਦੇ ਇੱਥੇ SULTANPUR LODHI, ਜਿਵੇਂ ਅਸੀਂ ਪਿਛਲੇ ਸਮੇਂ ਤੋਂ ਹਰ ਸਾਲ ਦੇਖਦੇ ਹਾਂ, ਜਿਹੜੀ ਅ, ਅ, ਹੜ੍ਹਾਂ ਦੀ ਆਫਤ ਆਉਂਦੀ ਹੈ, ਉਹਨਾਂ ਨੂੰ ਲਾ ਕੇ ਬਾਬਾ ਜੀ ਦਾ ਬਾਬਾ ਸ- ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਸਾਹਿਬ, ਇਹਨਾਂ ਦਾ ਵੱਡਾ ਯੋਗਦਾਨ ਹੁੰਦਾ। ਇਹਨਾਂ ਦੀ ਸੇਵਾਵਾਂ ਨੂੰ ਅਸੀਂ ਦੇਖਦੇ ਹੋਏ ਅੱਜ ਅਸੀਂ ਇੱਥੇ ਚਾਰਾ, ਅਚਾਰ ਤੇ ਛੇ ਟਰਾਲੀਆਂ ਲੈ ਕੇ ਅ, ਚਮਕੌਰ ਸਾਹਿਬ ਆਸ-ਪਾਸ ਦੇ ਨਗਰਾਂ ਦੇ ਇਲਾਕੇ ਦੇ ਲੋਕ, ਨਾਲ ਵੀਰਵਿੰਦਰ ਸਿੰਘ ਬੱਲਾ ਤੇ ਆਪਣਾ ਸਾਰੇ ਇਲਾਕੇ ਦੇ ਸਰਪੰਚ, ਇਹਨਾਂ ਦੇ ਨਾਲ ਸਮੁੱਚੀ ਟੀਮ ਤੇ ਬਾਬਾ ਗਾਜੀ ਦਾ ਅਸੀਂ ਟੀਮ ਤੇ ਨਾਲ ਅੱਜ ਬਾਬਾ ਜੀ ਦੋ ਲੱਖ ਰੁਪਈਆ ਜਿਹੜਾ ਨਗਦ ਅਸੀਂ ਅੱਜ ਤੇਲ ਦੀ ਜਿਹੜੀ ਸੇਵਾ ਵਾਸਤੇ, ਜਿਹੜੇ ਬਾਬਾ ਦਿਨ ਰਾਤ ਅ, ਇਲਾਕੇ ਨੌਜਵਾਨ ਟਰੈਕਟਰਾਂ ਦੀਆਂ ਸੇਵਾਵਾਂ ਚੱਲਦੀਆਂ ਨੇ, ਮਸ਼ੀਨਾਂ ਚੱਲਦੀਆਂ ਨੇ, ਗੱਡੀਆਂ ਚੱਲਦੀਆਂ, ਉਹ ਲੈ ਕਰਕੇ ਸਮੱਗਰੀ ਅੱਜ SULTANPUR LODHI ਇੱਥੇ ਬਾਬਾ ਜੀ ਨੂੰ ਅਸੀਂ ਸੌਂਪ ਰਹੇ। ਇਹਨਾਂ ਨੂੰ ਪਤਾ ਇਲਾਕੇ ਦਾ ਕਿਹੜੇ ਨਗਰਾਂ 'ਚ ਕਿੱਥੇ ਕਿਸ ਕਿਸਮ ਦੀ ਲੋੜ ਹੈ। ਬਾਬਾ ਜੀ ਨੂੰ ਅਸੀਂ ਇਹੀ ਬੇਨਤੀ ਅੱਜ ਕਰਕੇ ਚੱਲੇ ਵੀ ਜਿਹੜੀ ਹੋਰ ਵੀ ਕੋਈ ਲੋੜ ਹੈ, ਅ, ਸਾਡੀ ਡਿਊਟੀ ਲਾਓ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਹਾਡਾ ਸਹਿਯੋਗ ਦੇਵਾਂਗੇ। ਤੁਹਾਡਾ ਬਹੁਤ ਵੱਡਾ ਜਿਹਦੇ ਅ, ਸਮਾਜ ਨੂੰ ਵੱਡਾ ਜਿਹੜਾ ਤੁਸੀਂ ਯੋਗਦਾਨ ਪਾ ਰਹੇ ਹੋ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਹੈ। ਮੇਰੇ ਨਾਲ ਵੀਰਦਵਿੰਦਰ ਸਿੰਘ ਬੱਲਾ, ਅਮਰੌਤ ਸਿੰਘ, ਹੋਰ ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਬਾਬਾ ਜੀ ਆ ਮੌਜੂਦ ਹੈ। ਬਾਬਾ ਜੀ ਬੇਨਤੀ ਹੈ, ਪਾਵਨ ਪਵਿੱਤਰ ਧਰਤੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ SULTANPUR LODHI ਸਾਰੀਆਂ ਸੇਵਾਵਾਂ ਨੂੰ ਬੱਚਿਆਂ ਦੇ ਨੂੰ ਪ੍ਰਵਾਨ ਕਰਨ ਜੀ ਅ, ਅਤੇ ਸਾਨੂੰ ਅ, ਜਿਹੜਾ ਸੇਵਾ ਦਾ ਉਦਮ ਬਖਸ਼ਣ ਤੇ ਆਸ਼ੀਰਵਾਦ ਦੇਣ, ਅੱਗੇ ਵਾਸਤੇ ਵੀ ਸਮਾਜ 'ਚ ਆਪਣਾ ਬਣਦਾ ਯੋਗਦਾਨ ਪਾਉਂਦੇ ਰਹੀਏ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰਦਿੰਦਰ ਸਿੰਘ ਬੱਲਾ। ਅੱਜ ਸਾਡੇ ਬੜੇ ਹੀ ਸਤਿਕਾਰਯੋਗ ਬਾਬਾ ਜੀ, ਬਾਬਾ ਸੀਚੇਵਾਲ ਸਾਹਿਬ, ਬਾਬਾ ਬਲਵੀਰ ਸਿੰਘ ਜੀ, ਜਿਨ੍ਹਾਂ ਦੀ ਅਸੀਂ ਅਗਵਾਈ ਦੇ ਵਿੱਚ, ਰਹਿਨੁਮਾਈ ਦੇ ਹੇਠ ਅਸੀਂ ਅੱਜ ਆਪਣੇ ਹਲਕਾ ਸ਼੍ਰੀ ਚਮਕੌਰ ਸਾਹਿਬ ਦੀ ਪੂਰੀ ਟੀਮ ਦੇ ਨਾਲ ਇੱਥੇ ਡੰਗਰਾਂ ਦੇ ਵਾਸਤੇ, ਜੋ ਵੀ ਪਸ਼ੂਆਂ ਦੇ ਵਾਸਤੇ ਸਾਈਲੇਜ ਤੇ ਦੋ ਤੂੜੀ ਦੀਆਂ ਟਰਾਲੀਆਂ, ਛੇ ਟਰਾਲੀਆਂ ਇੱਥੇ ਸੰਗਤ ਸਾਡੇ ਨਾਲ ਲੈ ਕੇ ਪਹੁੰਚੀ ਹੈ, ਜਿਨ੍ਹਾਂ ਵਿੱਚ ਸਾਡੇ ਹਲਕੇ ਦੇ ਬੜੇ ਮਾਣਯੋਗ ਜਿਹੜੇ ਸਰਪੰਚ ਸਾਹਿਬ, ਪੰਚ ਸਾਹਿਬਾਨ ਜਿੰਨੇ ਵੀ ਸਾਡੇ ਪਹੁੰਚੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇੰਨਾ ਲੰਬਾ ਸਫ਼ਰ ਟਰੈਕਟਰਾਂ 'ਤੇ ਕਵਰ ਕਰਨਾ, ਕਿਉਂਕਿ ਬਾਕੀ ਉਹ ਦਰਦ ਰੱਖਦੇ ਨੇ। ਸੋ ਅਸੀਂ, ਮੈਂ, ਬਾਜਵਾ ਸਾਹਿਬ, ਪੂਰੀ ਟੀਮ, ਦਿਓਲ ਸਾਹਿਬ, ਸਰਦਾਰ ਅਮਰੌਤ ਸਿੰਘ ਜੀ ਚੱਕਲ, ਸੋ ਸਾਰੀ ਟੀਮ ਦਾ ਬਾਬਾ ਜੀ ਨੂੰ ਇਹੀ ਅਸੀਂ ਬੇਨਤੀ ਕਰਦੇ ਹਾਂ ਵੀ ਜੋ ਵੀ ਅੱਗੇ ਸੇਵਾਵਾਂ ਦੀ ਲੋੜ ਹੋਏਗੀ, ਆਪਣੀ ਅਗਵਾਈ ਦੇ ਵਿੱਚ, ਆਪਣੀ ਰਹਿਨੁਮਾਈ ਦੇ ਹੇਠ ਜੋ ਜੋ ਚੀਜ਼ਾਂ ਦੀ ਸਾਨੂੰ ਲੋੜ ਹੋਏਗੀ, ਉਹ ਸਾਡੀ ਟੀਮ ਨਾਲ, ਬਾਜਵਾ ਸਾਹਿਬ ਨਾਲ ਸੰਪਰਕ ਕਰਕੇ ਅਸੀਂ ਦੁਬਾਰਾ ਫਿਰ ਆਉਣ ਵਾਲੇ ਦਸ ਪੰਦਰਾਂ ਦਿਨਾਂ ਤੱਕ ਜਦੋਂ ਵੀ ਸਾਡੀ ਇਹ ਡਿਊਟੀ ਲਾਉਣਗੇ, ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਸਾਨੂੰ ਇਸ ਪਵਿੱਤਰ ਜਗ੍ਹਾ ਤੇ ਆ ਕੇ ਸਾਨੂੰ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ, ਬੜਾ ਮਨ ਖੁਸ਼ ਹੋਇਆ। ਜੋ ਇੱਥੇ ਇਹਨਾਂ ਨੇ ਪਵਿੱਤਰ ਵੇਈਂ ਦੀ ਕਾਇਆਕਲਪ ਕੀਤੀ ਹੈ ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ, ਉਹ ਦੇਖ ਕੇ ਵੀ ਜਿਹੜਾ ਸਾਡਾ ਮਨ ਆ ਪੂਰੀ ਸੰਗਤ ਦਾ ਧੰਨ ਧੰਨ ਹੋਇਆ। ਸੋ ਪਰਮਾਤਮਾ ਇਦਾਂ ਹੀ ਬਾਬਾ ਜੀ ਦੀ ਜਿਹੜੀ ਸਿਹਤ ਹੈ ਉਹਨੂੰ ਤੰਦਰੁਸਤ ਰੱਖਣ ਤਾਂ ਕਿ ਪੰਜਾਬ ਦੀ ਜਿਹੜੀ ਅਗਵਾਈ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਜੋ ਜਿਹੜੀ ਪਾਣੀਆਂ ਦੀ ਆਫਤ ਆਈ ਹੈ ਇਸ ਇਲਾਕੇ ਦੇ ਵਿੱਚ, ਖਾਸ ਕਰਕੇ ਬਾਊਪੁਰ ਤੇ ਉਸਦੇ ਵੱਖ-ਵੱਖ ਪਿੰਡਾਂ ਸਾਂਗਰਾ ਤੇ ਹੋਰ ਪਿੰਡਾਂ ਵਾਸਤੇ ਇਹ ਰਸਤ ਲੈ ਕੇ ਆਏ ਆ ਬਾਜਵਾ ਸਾਹਿਬ ਤੇ ਇਹਨਾਂ ਦੀ ਸਾਰੀ ਟੀਮ, ਇਹਨਾਂ ਦੇ ਕਲੱਬ ਦੇ ਤੇ ਦੂਸਰੇ ਇਹਨਾਂ ਦੇ ਪੰਚ ਸਰਪੰਚ ਇਲਾਕੇ ਦੇ ਸਾਰੇ ਅੱਜ ਸੇਵਾ ਲੈ ਕੇ ਆਏ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਦੀ ਇਹਨਾਂ ਦੀ ਸੇਵਾ, ਸਰਧਾ, ਪਿਆਰ, ਭਾਵਨਾ ਨੂੰ ਦਰ ਤੇ ਪ੍ਰਵਾਨ ਕਰਨ, ਹੋਰ ਬਖਸ਼ਣ, ਬਲ ਬਖਸ਼ਣ। ਇਹਨਾਂ ਸਾਰੇ ਨਗਰ ਦੇ ਜਿਹੜੇ ਸਰਪੰਚ ਆਏ ਆ ਉਹਨਾਂ ਨੂੰ ਹੋਰ ਉਦਮ ਬਖਸ਼ਣ, ਉਹ ਆਪਣੇ ਪਿੰਡਾਂ ਵਿੱਚ ਵਿਕਾਸ ਕਰਵਾ ਸਕਣ ਤੇ ਗੁਰੂ ਮਹਾਰਾਜ ਦੇ ਜਿਹੜੇ ਦਰ ਦੇ ਉੱਤੇ ਜਿਹੜੇ ਹੈ ਪੀੜਤਾਂ ਵਾਸਤੇ, ਪਸ਼ੂਆਂ ਵਾਸਤੇ ਚਾਰਾ ਲੈ ਕੇ ਆਏ ਆ, ਫੀਡ ਲੈ ਕੇ ਆਏ ਆ, ਨਾਲ ਹੋਰ ਸਮਾਨ ਲੈ ਕੇ ਆਏ, ਤੂੜੀ ਲੈ ਕੇ ਆਏ ਆ ਤੇ ਨਾਲ ਜਿਹੜੇ ਉੱਥੇ ਟਰੈਕਟਰ ਚੱਲਦੇ ਆ ਉਹਨਾਂ ਵਾਸਤੇ ਤੇਲ ਵਾਸਤੇ ਪੈਸੇ ਲੈ ਕੇ ਆਏ ਆ। ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸਤਿਗੁਰ ਇਹਨਾਂ ਦੀ ਸਰਧਾ ਸਤਿਕਾਰ ਆਪਣੇ ਦਰ ਤੇ ਪ੍ਰਵਾਨ ਕਰਨ ਤੇ ਇਹਨਾਂ ਦੇ ਭੰਡਾਰੇ ਭਰਪੂਰ ਕਰਨ, ਹੋਰ ਬਖਸ਼ ਬਲ ਬਖਸ਼ਣ, ਇਸੇ ਤਰ੍ਹਾਂ ਹੀ ਮਨੁੱਖਤਾ ਦੀ ਸੇਵਾ ਕਰਦੇ ਰਹਿਣ। ਸਤਿਗੁਰ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ। ਅਸੀਂ ਇੱਥੇ ਆਉਣ ਤੇ ਇਹ ਸੇਵਾ ਦੇ ਜੋ ਇਹਨਾਂ ਯੋਗਦਾਨ ਪਾਇਆ, ਇਹਨਾਂ ਦਾ ਦਿਲੋਂ ਧੰਨਵਾਦ, ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਸੇਵਾ, ਸਰਧਾ, ਪਿਆਰ ਥਾਏ ਪਾਉਣ। ਬਹੁਤ ਬਹੁਤ ਧੰਨਵਾਦ।